ਪੂਰੇ ਦੇਸ਼ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਮਨਾਉਣ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ, ਪਰ ਕੁਰਾਲੀ ਸ਼ਹਿਰ ਦੇ ਵਿੱਚ ਚਾਈਨਾ ਡੋਰ ਅੱਜ ਵੀ ਵਿਕ ਰਹੀ ਹੈ ਤੇ ਰੋਜ਼ ਕੋਈ ਨਾ ਕੋਈ ਚਾਈਨਾ ਡੋਰ ਦਾ ਸ਼ਿਕਾਰ ਵੀ ਹੋ ਰਿਹਾ ਹੈ। ਸਾਡੇ ਨਾਲ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਚਾਈਨਾ ਡੋਰ ਨੇ ਸ਼ਿਕਾਰ ਬਣਾਇਆ ਤੇ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਬਲੱਡ ਵੀ ਕਾਫੀ ਨਿਕਲਿਆ। ਸਰ, ਆਪਣਾ ਨਾਮ ਕੀ ਹੈ?
ਰਿਸ਼ੀਕਾ।
ਕਿੱਥੇ ਰਹਿੰਦੇ ਤੁਸੀਂ?
ਅਨਾਜ ਮੰਡੀ।
ਕੀ ਗੱਲ ਹੋ ਗਈ ਜਿਹੜੀ ਪੱਟੀਆਂ ਲੱਗੀਆਂ ਹੋਈਆਂ?
ਰਸਤੇ ਬੱਸ ਸਟੈਂਡ ਤੋਂ ਆ ਰਹੇ ਸੀ ਘਰ ਨੂੰ, ਅਚਾਨਕ ਡੋਰ ਆ ਗਈ ਜੀ। ਮੈਂ ਜਦ ਦੇਖਿਆ ਖੂਨ ਖੂਨ ਜਦ।
ਕਾਹਦੇ 'ਤੇ ਸੀਗੇ ਤੁਸੀਂ?
ਮੋਟਰਸਾਈਕਲ ਤੇ ਜੀ।
ਤੇ ਜਦੀ ਗਿਰ ਗਏ ਸੀਗੇ ਨੀਚੇ, ਕਿਆ ਹੋਇਆ?
ਨਹੀਂ, ਗਿਰੇ ਨਹੀਂ ਜੀ। ਹੌਲੀ ਕਾਲੀ ਮੋਟਰਸਾਈਕਲ, ਜਦ ਦੇਖਿਆ ਖੂਨ ਦੀ ਧਾਰ ਪੈ ਗਈ ਇੱਕਦਮ।
ਫਿਰ ਆਪ ਚਲਾ ਕੇ ਲੈ ਕੇ ਗਏ ਖੂਨ ਦੇ ਧਾਰ ਦੇ ਵਿੱਚ ਹੀ ਮੋਟਰਸਾਈਕਲ?
ਨਹੀਂ ਜੀ, ਮੁੰਡਾ ਲੈ ਕੇ ਗਏ ਜੀ ਹਸਪਤਾਲ ਤੱਕ ਜੀ।
ਜਦ ਤੁਹਾਡੇ ਖੂਨ ਚੱਲਿਆ ਤਾਂ ਤੁਹਾਨੂੰ ਲੋਕਾਂ ਨੇ ਦੇਖਿਆ ਹੋਣਾ, ਇਕੱਠੇ ਹੋ ਗਏ ਹੋਣੇ ਲੋਕ, ਤਾਂ ਮੁੰਡਾ ਲੈ ਕੇ ਗਿਆ ਬਿਠਾ ਕੇ ਹਸਪਤਾਲ। ਫਿਰ ਡਾਕਟਰ ਕੀ ਕਹਿੰਦੇ ਫਿਰ?
ਡਾਕਟਰ ਕਹਿੰਦੇ ਦੋ ਤਿੰਨ ਟਾਂਕੇ ਲਾਏ ਜੀ, ਬਾਕੀ ਦਵਾਈ ਦੇਤੀ।
ਫਿਰ ਥਾਣੇ 'ਚ ਵੀ ਗਏ, ਦਿਖਾ ਕੇ ਆਣਾ ਤਾਂ ਉਹਨਾਂ ਨੂੰ ਇੱਕ ਵਾਰ ਵੀ ਚਿਹਰਾ ਵੀ ਭਾਈ ਇੱਕ ਨਾ ਟਾਂਕੇ ਲੱਗੇ ਆ ਮੇਰੇ, ਚਾਈਨਾ ਡੋਰ ਵਿਕ ਰਹੀ ਹੈ।
ਥਾਣੇ 'ਚ ਨਹੀਂ ਗਏ ਜੀ।
ਗਏ ਨਹੀਂ। ਕੀ ਮੰਗ ਕੀ ਕਰਦੇ ਹੋ? ਕਿਉਂਕਿ ਲਗਾਤਾਰ ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਕਹੀ ਜਾਂਦਾ ਵੀ ਅਸੀਂ ਚਾਈਨਾ ਡੋਰ ਬੰਦ ਕਰਤੀ, ਫੇਰ ਵੀ ਹਾਦਸੇ ਹੋ ਰਹੇ ਆ।
ਬਾਜੀ ਬੰਦ ਕਰਨੀ ਚਾਹੀਦੀ ਚਾਈਨਾ ਡੋਰ ਜੀ।
ਅਤੇ ਜ਼ਰੂਰ ਜਿਸ ਤਰ੍ਹਾਂ ਭਾਈ ਸਾਹਿਬ ਦੇ ਚਾਈਨਾ ਡੋਰ ਨੇ ਕਾਫੀ ਜਿਹੜੀ ਸੱਟਾਂ ਮਾਰੀਆਂ ਤੇ ਇਹ ਆਪ ਦੱਸ ਰਹੇ ਨੇ ਕਿ ਇਹਨਾਂ ਨੂੰ ਖੂਨ ਦੇ ਲੱਥਪੱਥ ਹੋ ਕੇ ਕੋਈ ਲੋਕ ਹਸਪਤਾਲ ਲੈ ਕੇ ਗਏ ਸੀ ਤੇ ਹਸਪਤਾਲ ਦੇ ਵਿੱਚ ਇਹਨਾਂ ਦੇ ਟਾਂਕੇ ਲੱਗੇ ਆ। ਤੇ ਬਸੰਤ ਪੰਚਮੀ ਦਾ ਤਿਉਹਾਰ ਨੇੜੇ ਆ ਰਿਹਾ ਹੈ ਤੇ 2 ਦਿਨ ਬਾਅਦ ਬਸੰਤ ਪੰਚਮੀ ਹੈ, ਜਿਸ ਨੂੰ ਲੈ ਕੇ ਹੁਣ ਮੋਟਰਸਾਈਕਲ ਵਾਲੇ ਜ਼ਰੂਰ ਸਾਵਧਾਨ ਹੋ ਜਿਓ, ਕਿਉਂਕਿ ਕੁਰਾਲੀ ਦਾ ਪ੍ਰਸ਼ਾਸਨ ਹਜੇ ਤੱਕ ਸਿਰਫ ਇੱਕ ਮੁਕੱਦਮਾ ਹੀ ਦੇ ਸਕਿਆ, ਜੇ ਸਿਰਫ ਪੰਜ ਗੱਟੂ ਹੀ ਬਰਾਮਦ ਕਰ ਸਕਿਆ, ਜਦਕਿ ਕੁਰਾਲੀ ਸ਼ਹਿਰ ਦੇ ਵਿੱਚ ਚਾਈਨਾ ਡੋਰ ਦੀਆਂ ਤਾਰਾਂ ਵਿਛੀਆਂ ਹੋਈਆਂ ਅਤੇ ਲੋਕ ਹਾਦਸੇ ਦਾ ਸ਼ਿਕਾਰ ਵੀ ਹੋ ਰਹੇ ਨੇ।